ਸ਼੍ਰੋਮਣੀ akalidal ਨੂੰ ਲੈ ਕੇ ਬਹੁਤ ਕਿਸਮ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਖਾਸ ਤੌਰ ਦੇ ਉੱਤੇ ਘਿਰਦੇ ਨਜ਼ਰ ਆ ਰਹੇ ਨੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਸਾਹਮਣੇ ਇੱਕ ਮਾਮਲਾ ਲੰਬਿਤ ਹੈ, ਉਡੀਕ ਰਿਹਾ ਹੈ ਆਪਣੇ ਫੈਸਲੇ ਨੂੰ, ਔਰ ਉਹ ਫੈਸਲਾ ਵੀ ਸ਼ਾਇਦ ਅਗਸਤ ਦੇ ਅੰਤ ਤੱਕ ਸਾਹਮਣੇ ਆ ਜਾਵੇਗਾ। ਉਹਦੇ ਨਾਲ ਨਾਲ ਇੱਕ ਹੋਰ ਮਾਮਲਾ ਉੱਭਰਿਆ, ਸ੍ਰੀ ਨਿਸ਼ਾਨ ਸਾਹਿਬ ਦੇ ਪੋਸ਼ਾਕਾਂ ਦੇ ਰੰਗ ਨੂੰ ਲੈ ਕੇ ਵਿਵਾਦ ਖੜਾ ਹੋਇਆ, ਉਸ ਤੋਂ ਬਾਅਦ ਇੱਕ ਹੁਕਮ ਸੁਣਾਇਆ ਗਿਆ, ਉਹਦੇ ਉੱਤੇ ਵੀ ਚਰਚਾ ਕਰਨੀ ਹੁਣ ਲਾਜ਼ਮੀ ਬਣਦੀ ਪਈ ਹੈ, ਕਿਉਂਕਿ ਸਰਦਾਰ ਦਇਆ ਸਿੰਘ ਜਿਹੜੇ ਦਿੱਲੀ ਦੇ ਨਾਲ ਤਾਲੁਕ ਰੱਖਦੇ ਨੇ, ਗੁਰੂਗ੍ਰਾਮ ਦੇ ਨਾਲ ਤਾਲੁਕ ਰੱਖਦੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨੇ ਕੁਝ ਪੱਖ ਜਿਹੜੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ। ਆਖਿਰਕਾਰ ਉਹਨਾਂ ਦੇ ਵੱਲੋਂ ਕਿਉਂ ਚਿੱਠੀ ਲਿਖੀ ਗਈ ਹੈ, ਕੀ ਗੱਲ ਕਹਿਣਾ ਚਾਹੁੰਦੇ ਹੈ, ਉਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਉਹਦੇ ਬਾਰੇ ਚਰਚਾ ਕਰਨਾ ਬਹੁਤ ਜ਼ਰੂਰੀ ਹੈ। ਅੱਜ ਦਇਆ ਸਿੰਘ ਜੀ ਦੇ ਨਾਲ ਗੱਲ ਕਰ ਰਹੇ ਹਾਂ, ਸਾਡੇ ਨਾਲ ਜੁੜੇ ਨੇ। ਦਇਆ ਸਿੰਘ ਜੀ, ਸਭ ਤੋਂ ਪਹਿਲਾਂ ਸਮਾਂ ਦਿੱਤਾ ਤੁਸੀਂ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਦਰਸ਼ਕਾਂ ਨੂੰ ਵੀ ਬਹੁਤ ਸ਼ੁਕਰੀਆ।
ਅੱਛਾ ਦਇਆ ਸਿੰਘ ਜੀ, ਸ਼ੁਰੂਆਤ ਕਰਦੇ ਹਾਂ ਇਸ ਮਾਮਲੇ ਤੋਂ, ਸੁਖਬੀਰ ਸਿੰਘ ਬਾਦਲ ਵਾਲੇ ਮਾਮਲੇ ਤੋਂ। ਬਾਗੀ ਧੜੇ ਨੇ ਜਿਹੜੀ ਸ਼ਿਕਾਇਤ ਦਿੱਤੀ ਸੀਗੀ ਉਸ ਦੇ ਉੱਤੇ ਐਕਸ਼ਨ ਹੋ ਗਿਆ, ਜਵਾਬ ਤਲਬ ਕਰ ਲਿਆ ਗਿਆ, ਸੁਖਬੀਰ ਬਾਦਲ ਨੇ ਚਿੱਠੀ ਸੌਂਪ ਦਿੱਤੀ, ਉਹ ਸਾਰਾ ਐਪੀਸੋਡ ਹਰ ਕਿਸੇ ਨੇ ਦੇਖਿਆ। ਤੁਸੀਂ ਉਸ ਨੂੰ ਕਿਸ ਤਰ੍ਹਾਂ ਪਰਸੀਵ ਕਰਦੇ ਹੋ, ਤੁਸੀਂ ਕੀ ਸੋਚਦੇ ਹੋ ਉਸ ਬਾਰੇ? ਉਹ ਸਭ ਤੋਂ ਪਹਿਲਾਂ ਉੱਥੋਂ ਸ਼ੁਰੂਆਤ ਕਰਦੇ ਹਾਂ।
ਮੇਰਾ ਕਹਿਣਾ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਉਹਨਾਂ ਸਿਸਟਮ ਨੂੰ ਸਮਝਣਾ ਚਾਹੀਦਾ ਹੈ ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਗਈ। ਜਦ ਤੱਕ ਅਸੀਂ ਉਸ ਗੱਲ ਨੂੰ ਨਹੀਂ ਸਮਝਦੇ ਤਾਂ ਤੱਕ ਅੱਗੇ ਗੱਲ ਨਹੀਂ ਚੱਲ ਸਕਦੀ।
ਠੀਕ ਹੈ।
ਗੁਰੂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਿਉਂ ਹੋਈ?
ਹੂੰ
ਕਿਉਂਕਿ ਉਸ ਵੇਲੇ ਦੇ ਬਾਦਸ਼ਾਹ ਨੇ ਇਹ ਕਿਹਾ ਕਿ ਕੋਈ ਵੀ ਹਿੰਦੂ ਰਾਜਾ ਤਖਤ ਤੇ ਬੈਠ ਕੇ ਕੋਈ ਫੈਸਲਾ ਨਹੀਂ ਕਰ ਸਕਦਾ, ਮੈਂ ਬਾਦਸ਼ਾਹ ਤੇ ਸਾਰੀ ਪ੍ਰਜਾ।
ਹੂੰ ਹੂੰ
ਇਹ ਸਾਰੇ ਲੋਕ ਕਿਉਂਕਿ ਹਿੰਦੂਆਂ ਦੀ ਲੀਡਰਸ਼ਿਪ ਉਸ ਵੇਲੇ ਗੁਰੂਆਂ ਕੋਲ ਸੀ, ਹਿੰਦੂਆਂ ਕੋਲ ਕੋਈ ਲੀਡਰਸ਼ਿਪ ਨਹੀਂ ਸੀ।
ਹੂੰ
ਉਹਨਾਂ ਨੇ ਗੁਰੂਆਂ ਦੇ ਸਾਹਮਣੇ ਸਮਰਪਿਤ ਕੀਤਾ।
ਹੂੰ
ਗੁਰੂਆਂ ਨੇ ਕਿਹਾ ਜੇ ਅਗਰ ਇਹ ਗੱਲ ਹੈ ਤਾਂ ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਤਖਤ ਨਹੀਂ ਬਣਾ ਸਕਦਾ, ਮੈਂ ਅਕਾਲ ਤਖਤ ਬਣਾ ਦਿੰਦਾ।
ਹੂੰ
ਅਕਾਲ ਤਖਤ ਦੀ ਸਿਰਜਣਾ ਇਸ ਰੂਪ ਵਿੱਚ ਹੋਈ।
ਹੂੰ
ਇਹ ਪਹਿਲਾ ਸੱਤਿਆਗ੍ਰਹਿ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜਿਹੜਾ ਇਹ ਐਜ਼ ਏ ਪ੍ਰੋਟੈਸਟ ਬਾਦਸ਼ਾਹ ਦੀ ਤਾਕਤ ਨੂੰ ਹੀ ਚੈਲੰਜ ਕੀਤਾ ਗਿਆ, ਉਹਦੇ ਹੁਕਮ ਨੂੰ ਚੈਲੰਜ ਕੀਤਾ ਗਿਆ। ਮੈਂ ਸਮਝਦਾ ਕਿ ਇਹ ਸੋਵਰਨ ਤਖਤ ਇਸ ਕਰਕੇ ਹੈ ਕਿ ਪਹਿਲੇ ਵਾਰੀ ਕਿਸੇ ਬਾਦਸ਼ਾਹ ਤੇ ਉਹ ਵੀ ਮੁਗਲ ਬਾਦਸ਼ਾਹ ਨੂੰ ਚੈਲੰਜ ਕੀਤਾ ਗਿਆ ਕਿ ਇਹ ਰਸਤਾ ਠੀਕ ਨਹੀਂ, ਸਾਨੂੰ ਮਿਲ ਕੇ ਚੱਲਣਾ ਚਾਹੀਦਾ, ਸਾਰਾ ਦੇਸ਼ ਆਪਣਾ ਹੈ ਤੇ ਸਾਨੂੰ ਮਿਲ ਕੇ ਅੱਗੇ ਚੱਲਣਾ ਚਾਹੀਦਾ।
ਹੂੰ ਹੂੰ
ਮੈਨੂੰ ਖੁਸ਼ੀ ਹੈ ਕਿ ਉਸ ਤੋਂ ਬਾਅਦ ਜਹਾਂਗੀਰ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਬਹੁਤ ਅੱਛੇ ਸੰਬੰਧ ਰਹੇ। ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੀ ਹੁਕਮ ਹੈ ਉਹ ਵੀ ਉਸੇ ਰੂਪ ਵਿੱਚ ਆਉਣੇ ਚਾਹੀਦੇ ਨੇ, ਤਾਂ ਕਿ ਪੂਰੀ ਮਾਨਵਤਾ ਹੀ ਨਹੀਂ, ਪੂਰੀ ਸਿੱਖ ਕੌਮ ਹੀ ਨਹੀਂ, ਪੂਰੇ ਦੇਸ਼ਾਂ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਦੇ ਨਾਲ ਇੱਕ ਸੋਵਰਨਟੀ ਪੈਦਾ ਹੋਈ ਹੈ।
ਹੂੰ
ਇਹ ਸੋਵਰਨ ਸ਼ਬਦ ਹੀ ਮੈਂ ਸਮਝਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੈਦਾ ਹੋਇਆ, ਇਹ ਮੇਰਾ ਕਹਿਣਾ ਸੀ। ਇਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਦੋਂ ਵੀ ਕੋਈ ਫੈਸਲਾ ਕਰਨ, ਉਹਨਾਂ ਨੂੰ ਇਹਨਾਂ ਨੂੰ ਮੁੱਖ ਰੱਖ ਕੇ ਫੈਸਲੇ ਕਰਨੇ ਚਾਹੀਦੇ ਨੇ।
ਹੂੰ ਨਹੀਂ, ਤੁਹਾਡਾ ਤੁਹਾਡਾ ਕੀ ਰਾਏ ਕੀ ਹੈ ਕਿ ਕਿਸ ਤਰ੍ਹਾਂ ਦਾ ਫੈਸਲਾ ਹੋਣਾ ਚਾਹੀਦਾ? ਅੱਜ ਕੱਲ੍ਹ ਤਾਂ ਇਹ ਚੀਜ਼ਾਂ ਬੜੀਆਂ ਚੱਲਦੀਆਂ ਪਈਆਂ, ਹਰ ਕੋਈ ਆਪਣਾ ਪੱਖ ਰੱਖਦਾ ਪਿਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਸ ਤਰ੍ਹਾਂ ਦਾ ਫੈਸਲਾ ਸੁਣਾਉਣ ਜਾਂ ਸੁਖਬੀਰ ਬਾਦਲ ਨੂੰ ਕਿਵੇਂ ਦੀ ਸਜ਼ਾ ਜਾਂ ਸੇਵਾ ਮਿਲਣੀ ਚਾਹੀਦੀ ਹੈ। ਤੁਹਾਡੀ ਕੀ ਰਾਏ ਹੈ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਮੇਰਾ ਪਿਛਲੇ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਗੱਲਬਾਤ ਹੋਈ ਸੀ, ਪੰਦਰਾਂ ਜਨਵਰੀ ਸੋਲਾਂ ਜਨਵਰੀ ਨੂੰ ਮੈਂ ਉੱਥੇ ਗਿਆ ਸੀ। ਸਾਡੀ ਗੱਲਬਾਤ ਉੱਥੇ ਹੋਈ ਉਹਨਾਂ ਸਾਰਿਆਂ ਦੇ ਨਾਲ, ਪ੍ਰਬੰਧਕਾਂ ਦੇ ਨਾਲ ਤੇ ਉਹਨਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਗਰੇਵਾਲ ਨਾਲ ਵੀ, ਸਾਡੇ ਨਾਲ ਮੇਰੇ ਨਾਲ ਆਨੰਦ ਵਰਧਨ ਵੀ ਸੀ ਤੇ ਮੇਰੇ ਨਾਲ ਅਜੇ ਸ਼ੁਕਲਾ ਵੀ ਸੀ ਤੇ ਬਾਕੀ ਸਾਰੇ ਲੋਕ ਸਨ।
ਹੂੰ
ਸਾਡਾ ਇਹ ਕਹਿਣਾ ਸੀ ਕਿ ਸਾਨੂੰ ਸਮਝਦਾਰੀ ਨਾਲ ਕੰਮ ਕਰਨੇ ਚਾਹੀਦੇ ਨੇ, ਅਕਾਲ ਤਖਤ ਨੂੰ ਇਸ ਰੂਪ ਵਿੱਚ ਨਹੀਂ ਵਰਤਣਾ ਚਾਹੀਦਾ ਕਿ ਜਿਸ ਤਰ੍ਹਾਂ ਸਾਡੀ ਆਪਸੀ ਜਿਹੜੇ ਟਕਰਾਵ ਨੇ ਅਸੀਂ ਇਸ ਨੂੰ ਵਰਤ ਲਈਏ।
ਹੂੰ ਹੂੰ
ਮੈਂ ਕਿਹਾ ਰਹਿਤ ਮਰਿਆਦਾ ਜਿਹੜੀ ਆਪਾਂ ਸੁਖ ਰੋਜ਼ ਅਰਦਾਸ ਕਰਦੇ ਹਾਂ, ਅਰਦਾਸ ਵਿੱਚ ਜੋ ਸ਼ਬਦ ਬਹੁਤ ਅੱਛੇ ਦਿੱਤੇ ਨੇ, ਸ਼ਾਇਦ ਅਸੀਂ ਜਾਂ ਤਾਂ ਸਮਝਣਾ ਨਹੀਂ ਚਾਹੁੰਦੇ।
ਹੂੰ
ਉੱਥੇ ਦੇਖਿਆ ਕਿ ਡਿੱਠ ਕੇ ਵੀ ਅਣਡਿੱਠ ਕਰਨਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਣਡਿੱਠ ਕਰਨੀਆਂ ਪੈਂਦੀਆਂ ਨੇ। ਅੱਗੇ ਜਾ ਕੇ ਲਿਖਿਆ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਹਿ, ਉੱਥੇ ਰੱਛਿਆ ਵੀ ਮੰਗੀ ਹੈ ਤੇ ਰਿਆਇਤ ਵੀ ਅਸੀਂ ਰੋਜ਼ ਮੰਗਦੇ ਹਾਂ। ਪਰ ਦੁੱਖ ਇਸ ਗੱਲ ਦਾ ਹੈ ਕਿ ਸਿੱਖ ਸਿੱਖ ਦੇ ਨਾਲ ਹੀ ਲੜਦਾ ਹੈ, ਸਿੱਖ ਸਿੱਖ ਦੇ ਨਾਲ ਹੀ ਮੁਕਾਬਲਾ ਕਰਨ ਲੱਗਾ। ਉਸ ਨੂੰ ਇਹ ਸਮਝ ਨਹੀਂ ਆਈ ਕਿ ਅੱਜ ਪੂਰਾ ਦੇਸ਼ ਹਿੰਦੂਤਵ ਦੇ ਝੰਡੇ ਥੱਲੇ ਇਕੱਠਾ ਹੋ ਗਿਆ ਤੇ ਅਸੀਂ ਬਿਲਕੁਲ ਹੀ ਅਲੱਗ ਥਲੱਗ ਪੈ ਗਏ ਹਾਂ। ਸਾਨੂੰ ਇਹ ਸੋਚਣਾ ਚਾਹੀਦਾ ਕਿ ਸਿੱਖ ਆਪਸ ਵਿੱਚ ਲੜ ਕੇ ਕਿੱਥੇ ਪਹੁੰਚਣਗੇ। ਅਕਾਲ ਤਖਤ ਸਾਹਿਬ ਦਾ ਤਾਂ ਕੇਵਲ ਇਤਨਾ ਹੈ ਕਿ ਉਹਨਾਂ ਨੇ ਨੁਮਾਇੰਦਗੀ ਕਰਨੀ ਹੁੰਦੀ ਹੈ, ਉਹਨਾਂ ਨੇ ਆਦੇਸ਼ ਦੇਣੇ ਹੁੰਦੇ ਨੇ ਤੇ ਕਿ ਸਾਰੇ ਮਿਲ ਕੇ ਰਹਿਣ।
ਹੂੰ
ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਕ ਸ਼ਬਦ ਹੈ, ਸ਼ਾਇਦ ਅਸੀਂ ਉਸ ਨੂੰ ਵੀ ਨਹੀਂ ਸਮਝ ਰਹੇ, ਸਭ ਕੋ ਮੀਤ ਹਮ ਆਪਨ ਕੀਨਾ, ਅਸੀਂ ਸਾਰੇ ਨੂੰ ਆਪਣਾ ਮਿੱਤਰ ਬਣਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹਮ ਸਭਨਾ ਕੇ ਸਾਜਨ, we are the leader of all. ਤੇ ਅਸੀਂ ਕਿਹੜੇ ਲੀਡਰ ਹੈਗੇ? ਅਸੀਂ ਤਾਂ ਆਪਸ ਵਿੱਚ ਹੀ ਝਗੜਾ ਪਾ ਰਹੇ ਹਾਂ, ਸਾਨੂੰ ਇਹ ਪਤਾ ਨਹੀਂ ਲੱਗਦਾ ਕਿ ਕੀ ਕਾਰਨ ਹੈ। ਹੁਣ ਇਹ ਕਿਸੇ ਬਾਬੇ ਜਿਹੜੇ ਡੇਰੇਦਾਰ ਨੇ, ਡੇਰੇਦਾਰਾਂ ਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ, ਇਹ ਮੰਨ ਲੈ ਕੇ ਲੈਣਾ ਚਾਹੀਦਾ। ਉਹਦਾ ਵੀ ਕਾਰਨ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਪੰਚਾਇਤੀ ਰਾਜ ਇੰਸਟੀਟਿਊਸ਼ਨ ਦੀ ਸਥਾਪਨਾ ਕਰਤੀ, ਤੇ ਉਸ ਤੋਂ ਬਾਅਦ ਵਿਅਕਤੀਵਾਦ ਖਤਮ ਹੋ ਗਿਆ।
ਹੂੰ
ਈਵਨ ਗੁਰੂਆਂ ਦਾ ਵਿਅਕਤੀਵਾਦ ਵੀ ਖਤਮ ਹੋ ਗਿਆ। ਗੁਰੂ ਹਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਉਹਨਾਂ ਪੰਜਾਂ ਦੇ ਸਾਹਮਣੇ ਸਮਰਪਣ ਕੀਤਾ। ਅਗਰ ਸਜ਼ਾ ਵੀ ਹੋਈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਪੰਜਾਂ ਤੋਂ ਸਜ਼ਾ ਵੀ ਲਗਵਾਈ। ਚਮਕੌਰ ਦੀ ਗੜੀ ਤੋਂ ਨਿਕਲਣ ਲੱਗੇ ਤੇ ਪੰਜਾਂ ਦੀ ਹੁਕਮ ਨਾਲ ਨਿਕਲਣ ਲੱਗੇ। ਈਵਨ ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਅੱਗੇ ਕੀਤਾ ਤੇ ਉਹਨਾਂ ਨੂੰ ਵੀ ਪੰਜਾਂ ਦੀ ਛਤਰ ਛਾਇਆ ਥੱਲੇ ਅੱਗੇ ਕੀਤਾ। ਈਵਨ ਮਹਾਰਾਜਾ ਰਣਜੀਤ ਸਿੰਘ ਨੇ ਵੀ, ਅਗਰ ਗਲਤੀ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਤਾਂ ਅਠਾਰਾਂ ਸੌ ਪੰਜ ਵਿੱਚ ਜਿਹੜਾ ਗੁਰਮਤਾ ਸੀ ਉਸ ਨੂੰ ਬਾਦਸ਼ਾਹੀ ਮਤਾ ਵਿੱਚ ਪੇਸ਼ ਕਰਤਾ ਤੇ ਇੰਡੀਵਿਜੂਅਲ ਰਾਜ ਸੱਤਾ ਕਾਇਮ ਕਰ ਲਈ।
ਹੂੰ
ਇਹ ਕੁਝ ਕਾਰਨ ਹੁੰਦੇ ਨੇ। akalidal ਨੂੰ ਤੇ ਪੰਥਕ ਸੋਚ ਨੂੰ ਇਹ ਮੰਨ ਲੈਣਾ ਚਾਹੀਦਾ ਕਿ ਵਿਅਕਤੀ, ਇਹ ਪੰਜ ਪ੍ਰਧਾਨੀ ਸਿਧਾਂਤ ਹੈ, ਇਹ ਵਿਅਕਤੀਵਾਦ ਨਹੀਂ ਹੈ, ਤੇ ਵਿਅਕਤੀਵਾਦ ਨੂੰ ਅੱਡ ਕਰਕੇ ਤੇ ਸੋਚਣਾ ਚਾਹੀਦਾ।
ਹੂੰ
ਤੇ ਅਕਾਲ ਤਖਤ ਸਾਹਿਬ ਤੇ ਬਾਕੀ ਤਖਤ ਤਖਤ ਦੇ ਜਥੇਦਾਰਾਂ ਨੂੰ, ਸਾਡੀ ਇੱਕ ਸਮੱਸਿਆ ਇਹ ਵੀ ਹੈ ਕਿ ਅਸੀਂ ਜਥੇਦਾਰ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਅਸੀਂ ਜਥੇਦਾਰ ਐਕਸੈਪਟ ਕਰ ਲੈਂਦੇ ਹਾਂ। ਹਾਂ, ਚਾਹੀਦਾ ਤੇ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਰੈਪਰੈਜ਼ੈਂਟ ਕਰਦੀ ਹੈ ਸਾਰੇ ਸਿੱਖ ਕੌਮ ਨੂੰ, ਉਹਦਾ ਫਰਜ਼ ਬਣਦਾ ਸੀ ਕਿ ਉਹ ਬਾਕਾਇਦਾ ਤੌਰ ਤੇ ਇੱਕ ਸਰਬੱਤ ਖਾਲਸਾ ਦੇ ਤੌਰ ਤੇ ਜਾਂ ਪੂਰੇ ਜਥੇਬੰਦੀਆਂ ਨੂੰ ਮਿਲਾ ਕੇ ਜਦੋਂ ਵੀ ਜਥੇਦਾਰਾਂ ਦੀ ਨਿਯੁਕਤੀ ਕਰਨੀ ਹੋਵੇ ਤੇ ਉਹਨਾਂ ਦਾ ਫੈਸਲਾ ਲੈ ਕੇ ਤੇ ਜਥੇਦਾਰਾਂ ਦੀ ਨਿਯੁਕਤੀ, ਤਾਂ ਕਿ ਸਰਬਸੰਮਤੀ ਨਾਲ ਜਥੇਦਾਰਾਂ ਦੀ ਨਿਯੁਕਤੀ ਹੋ ਸਕੇ।
ਹੂੰ
ਲੋਕਾਂ ਨੂੰ ਇਹ ਨਾ ਲੱਗੇ ਕਿ ਕਿਸੇ ਇੱਕ ਅਕਾਲੀ ਦਲ ਦਾ ਜਾਂ ਕਿਸੇ ਇੱਕ ਜਮਾਤ ਦਾ ਕੋਈ ਰੈਪਰੈਜ਼ੈਂਟੇਸ਼ਨ ਹੈ, ਇਹ ਹੋਣਾ ਚਾਹੀਦਾ ਸੀ। ਇਸੇ ਕਰਕੇ ਸਾਡੇ ਫੈਸਲੇ ਪੂਰੀ ਤਰ੍ਹਾਂ ਹੋ ਨਹੀਂ ਪਏ।
ਹੂੰ ਅੱਛਾ ਅੱਛਾ ਤੁਹਾਨੂੰ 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 ਜਥੇਦਾਰ ਦੀ ਜਥੇਦਾਰ ਸਾਹਿਬ ਦੀ ਪ੍ਰੈਜ਼ੈਂਸ ਤੇ ਵੀ ਇਤਰਾਜ਼ ਹੈਗਾ ਤੁਹਾਨੂੰ?
ਨਹੀਂ, ਮੈਨੂੰ ਮੈਨੂੰ ਇਸ ਵੇਲੇ ਕੋਈ ਇਤਰਾਜ਼ ਨਹੀਂ, ਕਿਉਂਕਿ ਅਸੀਂ ਜੋ ਵੀ ਮੰਨ ਲਿਆ ਅਸੀਂ ਉਸ ਨੂੰ ਐਕਸੈਪਟ ਕਰਦੇ ਹਾਂ, ਅਸੀਂ ਇਸ ਗੱਲ ਨੂੰ ਚੈਲੰਜ ਨਹੀਂ ਕਰਦੇ।
ਹੂੰ
ਇਹ ਤਾਂ ਮੈਂ ਕੇਵਲ ਇਸ ਕਰਕੇ ਕੀਤੀ ਹੈ ਕਿ ਉਹਦੀ ਮਾਨਤਾ ਜਿਹੜੀ ਹੈ ਉਹ ਇੱਕ ਸਟਰੋਂਗ ਰਹਿਣੀ ਚਾਹੀਦੀ ਹੈ। ਸਾਡੀ ਉਹਨਾਂ ਦੀ ਪੋਜੀਸ਼ਨ ਇਹ ਹੈ, ਜਿਸ ਤਰ੍ਹਾਂ President of India is to abide by the Council of Ministers, ਇਸੇ ਤਰ੍ਹਾਂ ਹੀ ਜਥੇਦਾਰ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਡਵਾਈਜ਼ਰੀ ਦੇ ਤੌਰ ਤੇ ਉਸਦੇ ਉਹਨਾਂ ਦੀ ਐਡਵਾਈਸ ਤੇ ਕੰਮ ਕਰਨਾ ਚਾਹੀਦਾ। ਆਪਣੇ ਤੌਰ ਦੇ ਉੱਤੇ ਕੋਈ ਫੈਸਲੇ ਕੋਈ ਵੀ ਜਥੇਦਾਰ ਲੈ ਨਹੀਂ ਸਕਦਾ, ਅਦਰਵਾਈਜ਼ ਪੰਜ ਪ੍ਰਧਾਨੀ ਸਿਧਾਂਤ ਖੜਾ ਹੀ ਨਹੀਂ ਹੋ ਸਕੇਗਾ ਪੰਥਕ ਤੌਰ ਦੇ ਉੱਤੇ।
ਹੂੰ ਹੂੰ ਹੂੰ
ਮੈਂ ਜਿਹੜੀ ਬੇਨਤੀ, ਜਿਹੜੀ ਗੱਲ ਤੁਸੀਂ ਕਹੀ ਹੈ, ਮੈਂ ਉਸ ਗੱਲ ਤੇ ਆਉਣਾ।
ਹੂੰ ਹੂੰ
ਮੇਰਾ ਇਹ ਕਹਿਣਾ ਸੀ ਕਿ ਇਸ ਵੇਲੇ ਜਿਹੜਾ ਅਕਾਲੀ ਦਲ ਜਿਹੜੇ ਬਾਬਿਆਂ ਦੇ ਤੇ ਇਹਨਾਂ ਦੇ ਉਹਨਾਂ ਦੇ ਜੋ ਹੋ ਗਿਆ, ਉਸ ਨੂੰ ਲੈ ਕੇ ਕਦੋਂ ਤੱਕ ਤੁਸੀਂ ਲੜਾਈ ਲੜਦੇ ਰਹੋਗੇ? ਬੇਅਦਬੀਆਂ ਦਾ ਮਾਮਲਾ ਐਸਾ ਹੈ ਕਿ ਗੁਰੂ ਗ੍ਰੰਥ ਸਾਹਿਬ, ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉਸ ਹੁਕਮ ਨੂੰ ਵੀ ਦੇਖੋ ਕਿ ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ, ਪੂਜਾ ਅਕਾਲ ਕੀ। ਅਸੀਂ ਪੂਜਾ ਅਕਾਲ ਕੀ ਕਰਦੇ ਹਾਂ, ਅਸੀਂ ਕੀ ਕਿਸੇ ਵਿਅਕਤੀ ਦੀ ਜਾਂ ਗ੍ਰੰਥ ਦੀ ਪੂਜਾ ਨਹੀਂ ਕਰ ਰਹੇ। ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਸੀਂ ਸਜਦਾ ਇਸ ਕਰਕੇ ਕਰਦੇ ਹਾਂ ਕਿ ਉਹਦੇ ਚ ਗਿਆਨ ਗੁਰੂ ਆਤਮ ਉਪਦੇਸ਼ੋ, ਉੱਥੇ ਗਿਆਨ ਦੀ ਬਾਤ ਕੀਤੀ ਹੈ, ਇਸ ਕਰਕੇ ਅਸੀਂ ਸਜਦਾ ਕਰ ਰਹੇ ਹਾਂ। ਤੇ ਸਾਡੀ ਮਾਨਿਅਤਾਵਾਂ ਇਹ ਨੇ, ਤੇ ਜਿਹੜੇ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਹੀ ਨਹੀਂ ਕਰ ਸਕਦੇ, ਉਹਨਾਂ ਦੀ ਸੇਵਾ ਸੰਭਾਲ ਨਹੀਂ ਕਰ ਸਕਦੇ, ਉਹਨਾਂ ਨੂੰ ਫਿਰ ਗੁਰਦੁਆਰੇ ਬਣਾਉਣ ਦਾ ਕੀ ਹੱਕ ਰਹਿ ਗਿਆ? ਉਹਨਾਂ ਨੂੰ ਇਹ ਕੰਮ ਕਰਨ ਦਾ ਕੀ ਹੱਕ ਰਹਿ ਗਿਆ? ਇਹ ਸਾਡੀ ਡਿਊਟੀਆਂ ਨੇ, ਸਾਡੀ ਜ਼ਿੰਮੇਵਾਰੀਆਂ ਨੇ। ਉੱਨੀ ਸੌ ਚੁਰਾਸੀ ਵਿੱਚ ਜਦੋਂ ਸਿੱਖ ਕਤਲੇਆਮ ਦਿੱਲੀ ਤੇ ਬਾਕੀ ਥਾਂ ਤੇ ਹੋਇਆ, ਉਸ ਵੇਲੇ ਗੁਰਦੁਆਰਿਆਂ ਦੇ ਕੀ ਹਾਲਾਤ ਪੈਦਾ ਹੋਏ ਸੀ, ਸਾਨੂੰ ਇਹ ਸਮਝਣਾ ਚਾਹੀਦਾ। ਪੰਥਕ ਤੌਰ ਤੇ ਇਹਦੇ ਉੱਤੇ ਨਿਰਣਾਜਨਕ ਲੈਣਾ ਚਾਹੀਦਾ। ਹੁਣ ਇਹਦੇ ਉੱਤੇ ਲੜਾਈ ਲੜ ਕੇ, ਪ੍ਰੋਟੈਸਟ ਕਰਕੇ, ਇਤਨੇ ਲੰਬੇ ਪ੍ਰੋਟੈਸਟ ਕਰਕੇ, ਮੈਂ ਕਦਰ ਕਰਦਾ ਜਿਹੜੇ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਦਿਲਾਂ ਦੀ ਭਾਵਨਾਵਾਂ ਨੂੰ ਮੈਂ ਕਦਰ ਕਰਦਾ, ਪਰ ਇਹ ਕਦੋਂ ਤੱਕ ਇਸੇ ਲੜਾਈ ਤੇ ਇੱਕ ਇੱਕ ਪਾਸੇ ਤੱਕ ਇਹ ਬੰਗਲਾਦੇਸ਼ ਦਾ ਕੀ ਹਾਲ ਹੋਇਆ, ਲੰਕਾ ਦਾ ਕੀ ਹਾਲ ਹੋਇਆ, ਬਾਕੀਆਂ ਦਾ ਕੀ ਹਾਲ ਹੋਇਆ, ਸਾਡੇ ਇੱਥੇ ਹਾਲਾਤ ਕੀ ਬਣ ਰਹੇ ਨੇ। ਪਿਛਲੇ ਦਸਾਂ ਸਾਲਾਂ ਦੇ ਹਾਲਾਤ ਵਿੱਚ ਆਰ ਐਸ ਐਸ ਦੀ ਪੂਰੀ ਵਿਚਾਰਧਾਰਾ ਨੂੰ ਪੂਰੇ ਦੇਸ਼ ਵਿੱਚ ਇੰਪਲੀਮੈਂਟ ਕਰ ਦਿੱਤਾ ਗਿਆ। ਅਸੀਂ ਕਿੱਥੇ ਖੜੇ ਹਾਂ, ਸਿੱਖ ਵਿਚਾਰਧਾਰਾ ਕਿੱਥੇ ਖੜੀ ਹੈ, ਸਵਾਲ ਤਾਂ ਇਸ ਗੱਲ ਦਾ ਹੋਣਾ ਚਾਹੀਦਾ ਸੀ। ਅਸੀਂ ਇਸ ਨੂੰ ਛੱਡ ਕੇ ਅਸੀਂ ਆਪਸ ਵਿੱਚ ਹੀ ਗੁੱਥਮ ਗੁੱਥਾ ਹੋ ਕੇ ਕੋਈ ਕਹਿੰਦਾ ਮੈਨੂੰ ਬਣਾ ਦਿਓ, ਕੋਈ ਕਹਿੰਦਾ ਅਕਾਲੀ ਦਲ ਦੇ ਇਸ ਵੇਲੇ ਦੇ ਹਾਲਾਤ ਕੀ ਬਣੇ, ਇਹ ਗੱਲ ਸਮਝਣੀ ਚਾਹੀਦੀ ਹੈ।
ਹੂੰ
ਮੇਰੀ ਅਪੀਲ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਇਹਨਾਂ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਗੁਰੂਆਂ ਵੇਲੇ ਵੀ, ਈਵਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਜਦੋਂ ਕਿਹਾ ਕਿ ਬਾਬਾ ਬਕਾਲੇ ਤੇ ਬਾਈ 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 ਮੰਜੀਆਂ ਉੱਥੇ ਸਥਾਪਿਤ ਕਰ ਲਈਆਂ ਗਈਆਂ ਸਨ, ਆਖਰ ਗੁਰੂ ਲਾਧੋ ਰਹੇ, ਆਖਰ ਗੁਰੂ ਤੇਗ ਬਹਾਦਰ ਸਾਹਿਬ ਦੀ ਲੀਡਰਸ਼ਿਪ ਐਕਸੈਪਟ ਕੀਤੀ ਨਾ ਕੀਤੀ।
ਹੂੰ
ਇਸ ਕਰਕੇ ਸਾਨੂੰ ਵੀ ਸਮਝਣਾ ਚਾਹੀਦਾ ਹੈ ਤੇ ਸਿੱਖਾਂ ਨੂੰ ਵੀ ਸਮਝਣਾ ਚਾਹੀਦਾ। ਅੱਜ ਸਮੁੱਚੇ ਸਿੱਖ ਪੰਥ ਵਿੱਚ ਕੇਵਲ ਪੰਜਾਬ ਹੀ ਨਹੀਂ, ਪੰਜਾਬ ਤੋਂ ਬਾਹਰ, ਪੰਜਾਬ ਦੇ ਪੰਜਾਬ ਤੋਂ ਬਾਹਰ ਸਿੱਖ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਵੱਲ ਦੇਖਦਾ। ਜਿਹਦੇ ਹੱਥ ਸ਼੍ਰੋਮਣੀ ਕਮੇਟੀ ਹੋਏਗੀ ਉਹੀ ਰੈਪਰੈਜ਼ੈਂਟੇਸ਼ਨ ਸਿੱਖਾਂ ਦੀ ਕਰ ਸਕਦਾ, ਹੋਰ ਕੋਈ ਰੈਪਰੈਜ਼ੈਂਟੇਸ਼ਨ ਕਰ ਵੀ ਨਹੀਂ ਸਕਦਾ। ਸੋ ਮੇਰੀ ਅਪੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਵੀ ਹੈ ਤੇ ਸ਼੍ਰੋਮਣੀ akalidal ਦੇ ਵੀ ਅੱਗੇ ਹੈ ਕਿ ਇਹਨਾਂ ਚੀਜ਼ਾਂ ਨੂੰ ਖਤਮ ਕਰਕੇ ਤੇ ਜਿਹੜੀ ਤੁਸੀਂ ਅਕਾਲ ਤਖਤ ਸਾਹਿਬ ਦੇ ਅੱਗੇ ਤੁਸੀਂ ਸਮਰਪਣ ਕੀਤਾ, ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਚਾਹੀਦਾ ਕਿ ਇਹ ਕੋਈ ਪੰਚਾਇਤੀ ਸਿਸਟਮ ਬਣਾ ਕੇ ਤਾਂ ਕਿ ਪੂਰੀ ਖੋਜਬੀਨ ਕਰਕੇ ਉਹਨਾਂ ਹਾਲਾਤਾਂ ਤੇ ਆਏ ਤੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਚਿਆ ਰਿਹਾ ਦੀ ਬਾਤ ਕਰਕੇ ਇਹਦਾ ਫੈਸਲਾ ਇਮੀਡੀਏਟਲੀ ਕਰੇ, ਕਰੇ ਤਾਂ ਕਿ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ ਉਹਨਾਂ ਹਾਲਾਤਾਂ ਨੂੰ ਸਿੱਖ ਕੌਮ ਰੈਪਰੈਜ਼ੈਂਟ ਕਰ ਸਕੇ, ਉਹਨਾਂ ਨੂੰ ਮੀਟ ਵਿਦ ਕਰ ਸਕੇ। ਇਹ ਮੇਰਾ ਸਵਾਲ ਹੈ, ਇਸ ਕਰਕੇ ਮੈਂ ਅਪੀਲ ਕੀਤੀ ਹੈ ਜਥੇਦਾਰ ਸਾਹਿਬ।
ਅੱਛਾ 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 ਹੋਰ ਹੋਰ ਸਿੰਪਲੀਫਾਈ ਕਰ ਦਿੰਨੇ ਆ ਆਪਾਂ ਇਸ ਉੱਤੇ। ਜੇ ਇੱਕ ਹੋਰ ਗੱਲ ਕਰੀਏ, ਇਹਨੂੰ ਹੋਰ ਸਿੰਪਲੀਫਾਈ ਕਰਕੇ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਇੱਕ ਨੈਰੇਟਿਵ ਚੱਲਦਾ ਪਿਆ, ਤੁਸੀਂ ਦੱਸੋ ਕਿ ਤੁਸੀਂ ਚਾਹੁੰਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣਾ ਚਾਹੀਦਾ, ਔਰ ਦੂਜੀ ਗੱਲ, ਕੀ ਤੁਸੀਂ ਚਾਹੁੰਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਲੱਗੇ ਇਲਜ਼ਾਮਾਂ ਦੇ ਚੱਲਦੇ ਕੋਈ ਸਜ਼ਾ ਮਿਲਣੀ ਚਾਹੀਦੀ ਹੈ?
ਮੇਰਾ ਇਹ ਕਹਿਣਾ ਹੈ ਕਿ ਮੈਂ ਇਲਜ਼ਾਮ ਤਰਾਸ਼ੀ 'ਚ ਕਦੇ ਪਿਆ ਨਹੀਂ। ਇਲਜ਼ਾਮ ਤਾਂ ਸਾਰੇ ਦੇ ਉੱਤੇ, ਮੈਂ ਕਹਾਂ ਮੇਰੇ ਤੋਂ ਇਲਜ਼ਾਮ ਇਲਜ਼ਾਮ ਲਗਾਉਣਾ ਬਹੁਤ ਆਸਾਨ ਹੈ। ਮੈਂ ਕਦੇ ਸੁਖਬੀਰ ਬਾਦਲ ਨੂੰ ਕਦੇ ਮਿਲਿਆ ਨਹੀਂ। ਇਹ ਮੈਂ ਮੰਨਦਾ ਕਿ akalidal ਪਿਛਲੇ ਪੰਜਾਹ ਸਾਲ ਤੋਂ ਆਰ ਐਸ ਐਸ ਦੇ ਥੱਲੇ ਦਬ ਕੇ ਮਰ ਗਿਆ, ਇਸ ਕਰਕੇ ਲੀਡਰਸ਼ਿਪ ਜਿਹੜੀ ਹੈ ਪੂਰੀ ਦੀ ਪੂਰੀ ਕੁਐਸ਼ ਹੋ ਗਈ।
ਹੂੰ
ਪਰ ਇਸ ਵੇਲੇ ਜਿਹੜੇ ਵੀ ਨੇ ਉਹਨਾਂ ਨੂੰ ਇਹ ਸਮਝਣਾ ਚਾਹੀਦਾ, ਉਹਨਾਂ ਨੂੰ ਅੱਗੇ ਆ ਕੇ ਕਹਿਣਾ ਚਾਹੀਦਾ ਕਿ ਠੀਕ ਹੈ, ਆਪਸ ਵਿੱਚ ਬੈਠ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੈਠ ਕੇ ਜਾਂ ਉਹ ਇੱਕ ਫੈਸਲਾ ਕਰ ਲੈਣ ਤੇ ਉਸ ਫੈਸਲੇ ਨੂੰ ਸਮੁੱਚੇ ਪੰਥ ਮੰਨੇ ਕਿ ਵੀ ਅੱਗੇ ਤੋਂ ਅਸੀਂ ਘੱਟੋ ਘੱਟ ਕੋਈ ਲੀਡਰ ਤਾਂ ਖੜਾ ਹੋਵੇ। ਅਗਰ ਕੋਈ ਲੀਡਰ ਹੀ ਨਹੀਂ ਖੜਾ ਹੋਇਆ ਤੇ ਫਿਰ ਕਿਸ ਨੂੰ ਕਹੋਗੇ? ਤੇ ਲੀਡਰ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਮੈਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਤਾਂ ਕਿ ਕੌਮ ਦੀ ਰੈਪਰੈਜ਼ੈਂਟੇਸ਼ਨ ਹੋਏ।
ਹੂੰ
ਜਿਨ੍ਹਾਂ ਕੌਮਾਂ ਦੀ ਰੈਪਰੈਜ਼ੈਂਟੇਸ਼ਨ ਨਹੀਂ ਰਹਿੰਦੀ ਉਹ ਕੌਮਾਂ ਅੱਜ ਵੀ ਖਤਮ ਹੋ ਜਾਂਦੀਆਂ ਤੇ ਕੱਲ੍ਹ ਵੀ ਖਤਮ ਹੋ ਜਾਂਦੀਆਂ।
ਪਰ ਪੰਥਕ ਪੱਧਰ ਦੇ ਉੱਤੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਹੋ ਰਹੀਆਂ ਨੇ।
ਗੁਰੂਆਂ ਨੇ ਕੌਮਾਂ ਨੂੰ ਲੀਡਰਸ਼ਿਪ ਦਿੱਤੀ।
ਕੋਈ ਕਹਿ ਰਿਹਾ ਪ੍ਰਧਾਨਗੀ ਤੋਂ ਲਾਹ ਦਿਓ, ਕੋਈ ਕਹਿ ਰਿਹਾ ਪੰਥ ਚੋਂ ਹੀ ਛੇਕ ਦਿਓ, ਤੇ ਫਿਰ ਇਹੋ ਜਿਹੀ ਸਥਿਤੀ ਦੇ ਵਿੱਚ ਕਿਵੇਂ ਇਕਸਾਰਤਾ ਬਣ ਸਕੇਗੀ?
ਇਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਸਾਡੇ ਸਭ ਦੇ ਸਾਹਮਣੇ ਕਹਿਣਾ, ਦੇਖੋ ਇਲਜ਼ਾਮ ਤਰਾਸ਼ੀ ਵੈਸੇ ਨੇ, ਜਿਹੜੇ ਬਾਹਰ ਬੈਠੇ ਨੇ ਉਹ ਕਹਿਣਗੇ ਜੀ ਉਹਨਾਂ ਦੇ ਖਿਲਾਫ ਆ, ਜਿਹੜੇ ਅੰਦਰ ਬੈਠੇ ਨੇ ਉਹ ਕਹਿਣਗੇ ਮੈਂ ਉਹਨਾਂ ਦੇ ਖਿਲਾਫ ਆ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਟਿਡ ਬਾਡੀ ਹੈ, ਸਿੱਖਾਂ ਦੀ ਰੈਪਰੈਜ਼ੈਂਟ ਕਰਦੀ ਹੈ, ਸਾਡੇ ਕੋਲ ਕੋਈ ਹੋਰ ਤਰੀਕਾ ਹੈ ਨਹੀਂ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਦੀ ਪੂਰੀ ਆਰ ਐਸ ਐਸ ਦੇ ਥੱਲੇ ਦਬ ਕੇ ਮਰ ਗਈ ਹੈ। ਇਸ ਕਰਕੇ ਮੇਰਾ ਇਹ ਕਹਿਣਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਡਿਊਟੀ ਤਾਂ ਬਣਦੀ ਹੈ, ਤਾਂ ਹੀ ਉਹਦੀ ਜ਼ਿੰਮੇਵਾਰੀ ਹੈ, ਅਦਰਵਾਈਜ਼ ਉਹਦੀ ਜ਼ਿੰਮੇਵਾਰੀ ਕੀ ਹੈ? ਉਹਦਾ ਇਹ ਫਰਜ਼ ਬਣਦਾ ਹੈ ਕਿ ਉਹ ਸੋਚ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਆਣੇ ਬੰਦੇ, ਧਰਮ ਪ੍ਰਚਾਰ ਕਮੇਟੀ ਜਾਂ ਹੋਰ ਬਹੁਤ ਸਿਸਟਮ ਨੇ, ਉਹ ਆਪਣਾ ਇੱਕ ਸਿਸਟਮ ਕ੍ਰੀਏਟ ਕਰ ਸਕਦੇ ਨੇ ਤੇ ਇਮੀਡੀਏਟਲੀ ਸਿਸਟਮ ਕ੍ਰੀਏਟ ਕਰਕੇ ਉਹ ਜਿਸ ਨੂੰ ਵੀ ਦੇਣ, ਪੰਜ ਪ੍ਰਧਾਨੀ ਦੇਣ, ਗਿਆਰਾਂ ਬੰਦੇ ਬਣਾਉਣ, ਇੱਕੀ ਬੰਦੇ ਬਣਾਉਣ, ਕੋਈ ਨਾ ਕੋਈ ਕਮੇਟੀ ਬਣਾਉਣ, ਅੱਗੇ ਤੋਂ ਕੋਈ ਉਹ ਇਲੈਕਟ ਕਰ ਲਵੇ, ਕੋਈ ਤਰੀਕਾ ਹੈ। ਮੈਂ ਇੱਕ ਵਾਰੀ ਸਰਦਾਰ ਨਰਾਇਣ ਸਿੰਘ ਸਨੌਰ ਵਾਲੇ ਸਨ ਜਿਹੜੇ ਗੁਰੂ ਗੁਰੂ ਨਾਨਕ ਮਿਸ਼ਨ ਦੇ ਸਨ, ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਕਿ ਅਕਾਲ ਤਖਤ ਜਥੇਦਾਰ ਸਾਹਿਬ ਜਿਹੜੇ ਨੇ ਉਹ ਚੋਣਾਂ ਚੋਂ ਨਹੀਂ ਆਉਣੇ ਚਾਹੀਦੇ, ਉਹ ਸਿਲੈਕਟ ਹੋਣੇ ਚਾਹੀਦੇ।
ਹੂੰ
ਉਹ ਕਹਿਣ ਲੱਗੇ ਜਿਹੜੇ ਸਿਲੈਕਟ ਕਰਨਗੇ ਉਹ ਵੀ ਤਾਂ ਉਹਦੀ ਚੋਣ ਹੀ ਕਰਨਗੇ, ਉਹ ਉਹ ਭਾਰੂ ਹੋ ਜਾਣਗੇ। ਇਹਦਾ ਮਤਲਬ ਸਾਡੇ ਕੋਲ ਕੋਈ ਸਿਸਟਮ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਿਨਾਂ, ਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਇਹ ਪੁਰਾਣੀ ਸੌ ਸਾਲ ਪੁਰਾਣੀ ਇੱਕ ਸੰਸਥਾ ਹੈ, ਬੜੀ ਮੁਸ਼ਕਲ ਇਹ ਬਣੀ ਹੈ, ਬੜੀ ਸ਼ਹਾਦਤਾਂ ਨਾਲ ਬਣੀ ਹੈ। ਇਸ ਸੰਸਥਾ ਨੂੰ ਸੰਸਥਾਵਾਂ ਤੋੜਨੀਆਂ ਬਹੁਤ ਆਸਾਨ ਨੇ, ਜੋੜਨਾ ਬਹੁਤ ਮੁਸ਼ਕਲ ਹੁੰਦਾ। ਲੀਡਰ ਚੰਗਾ ਵੀ ਹੋ ਸਕਦਾ, ਮਾੜਾ ਵੀ ਹੋ ਸਕਦਾ। ਜੇ ਮਕਾਨ ਹੀ ਖਰਾਬ ਹੋ ਗਿਆ ਤੇ ਫਿਰ ਲੀਡਰ ਕੀ ਕਰੇਗਾ, ਉੱਥੇ ਰਹਿਣ ਵਾਲੇ ਕੀ ਕਰਨਗੇ? ਸਵਾਲ ਇਨਫਰਾਸਟ੍ਰਕਚਰ ਦਾ, ਸਵਾਲ ਉਸ ਸਿਸਟਮ ਨੂੰ ਸੰਭਾਲਣ ਦਾ। ਜੇ ਸਿਸਟਮ ਖਰਾਬ ਹੋ ਗਿਆ ਤੇ ਫਿਰ ਅਸੀਂ ਸਸਟੇਨ ਨਹੀਂ ਕਰ ਸਕਦੇ। ਮੈਂ ਅਕਾਲੀ ਦਲ ਤੇ ਜਥੇਦਾਰ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੁਹਾਨੂੰ ਅੱਗੇ ਆ ਕੇ
ਮੈਂ ਮੈਂ ਬਿਲਕੁਲ ਹੂੰ ਮੈਂ ਬਿਲਕੁਲ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਹੈ, ਸੁਖਬੀਰ ਸਿੰਘ ਬਾਦਲ ਦਾ ਪੋਲੀਟੀਕਲ ਔਰ ਇਹਨਾਂ ਜਿਹੜੇ ਮਾਮਲੇ ਸਾਹਮਣੇ ਆਏ ਇਹਨਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਜਿਹੜੀ ਹੈ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਇਹ ਕਲੀਅਰ ਕਰ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਦੇ ਜੋ ਹਾਲਾਤ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਰਹਿਣਾ ਚਾਹੀਦਾ ਤੁਹਾਡੇ ਮੁਤਾਬਕ ਜਾਂ ਫਿਰ ਨਹੀਂ?
ਨਹੀਂ, ਮੈਂ ਇਸ ਵਿਚਾਰ ਦਾ ਵੀ ਨਹੀਂ ਹਾਂ ਕਿ ਸੁਖਬੀਰ ਬਾਦਲ ਨੂੰ ਰਹਿਣਾ ਚਾਹੀਦਾ ਕਿ ਨਹੀਂ ਰਹਿਣਾ ਚਾਹੀਦਾ। ਮੈਂ ਪਰਿਵਾਰ ਪ੍ਰਸਤੀ ਦੇ ਤਾਂ ਕਦੇ ਹੱਕ 'ਚ ਨਹੀਂ ਰਿਹਾ ਕਿ ਪਰਿਵਾਰ ਨੂੰ ਇਕੱਠੇ ਕਰਕੇ ਤੁਸੀਂ ਸਾਰੇ ਪਰਿਵਾਰਕ ਹੀ ਬਣ ਜਾਓ। ਮੈਂ ਉਹਦਾ ਤਾਂ ਆਧਾਰ ਕਦੇ ਨਾ ਸੁਖਬੀਰ ਬਾਦਲ ਦੇ ਇਸ ਹੱਕ 'ਚ, ਨਾ ਬਾਦਲ ਪਰਿਵਾਰ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ, ਮੈਂ ਨਾ ਉਹਨਾਂ ਦੇ ਪਰਿਵਾਰ 'ਚ ਰਿਹਾ। ਮੈਨੂੰ ਤਾਂ ਅਫਸੋਸ ਇਹ ਹੈ ਕਿ ਜਦੋਂ ਇੰਦਰਾ ਗਾਂਧੀ ਨੇ ਉੱਨੀ ਸੌ ਚੁਹੱਤਰ ਵਿੱਚ ਟੌਹੜਾ ਸਾਹਿਬ ਨੂੰ ਬੁਲਾ ਕੇ ਗੱਲਬਾਤ ਕਰਨ ਵਾਸਤੇ ਸਾਰਾ ਪੰਜਾਬ ਸੌਂਪਣ ਦੀ ਗੱਲ ਕੀਤੀ ਸੀ, ਅਗਰ ਬਾਦਲ ਉਸ ਵੇਲੇ ਆਰ ਐਸ ਐਸ ਦੇ ਥੱਲੇ ਨਾ ਦਬ ਕੇ ਮਰਦੇ ਤਾਂ ਸਵਾਲ ਇਹ ਅੱਜ ਇਹ ਹਾਲਾਤ ਹੀ ਸਾਨੂੰ ਨਾ ਦੇਖਣੇ ਪੈਂਦੇ।
ਹੂੰ
ਸਾਨੂੰ ਸਾਡੀ ਗਲਤੀਆਂ ਦੇ ਕਾਰਨ ਸਾਨੂੰ ਇਹ ਹਾਲਾਤ ਦੇਖਣੇ ਪਏ ਨੇ।
ਹੂੰ
ਸੋ ਮੇਰੀ ਅਪੀਲ ਹੈ ਕਿ ਮੇਰੇ ਲਈ ਸਵਾਲ ਸੁਖਬੀਰ ਬਾਦਲ ਨਹੀਂ ਹੈ, ਮੇਰੇ ਸਾਹਮਣੇ ਸਵਾਲ ਵਿਅਕਤੀ ਨਹੀਂ ਹੈ।
ਹੂੰ
ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਪੰਜ ਪਿਆਰੇ ਸਿਲੈਕਟ ਕੀਤੇ ਸਨ ਤਾਂ ਉਸ ਵੇਲੇ ਵੀ ਸਵਾਲ ਉਹਨਾਂ ਦੇ ਸਾਹਮਣੇ ਜਿਹੜੀ ਪੰਚਾਇਤ ਉਹਨਾਂ ਨੇ ਸਾਨੂੰ ਵੀ ਕੀ ਜਥੇਦਾਰ, ਅੱਜ ਅਸੀਂ ਕੌਮ ਇਤਨੇ ਅਸੀਂ ਥੱਲੇ ਆ ਗਏ ਹਾਂ ਕਿ ਅਸੀਂ ਆਪਣੇ ਪੰਜ ਬੰਦੇ ਵੀ ਇਲੈਕਟ ਨਹੀਂ ਕਰ ਸਕਦੇ ਜਾਂ ਬਣਾ ਨਹੀਂ ਸਕਦੇ।
ਹੂੰ
ਕੀ ਜਥੇਦਾਰ ਅਕਾਲ ਤਖਤ ਸਾਹਿਬ ਜਾਂ ਬਾਕੀ ਜਥੇਦਾਰ ਕਿਸ ਵਾਸਤੇ ਬੈਠੇ ਨੇ? ਉਹਨਾਂ ਦਾ ਫਰਜ਼ ਬਣਦਾ ਇਸ ਵੇਲੇ ਕੌਮ ਦੀ ਅਗਵਾਈ ਕਰਨ ਤੇ ਕੌਮ ਦੀ ਅਗਵਾਈ ਕਰਕੇ ਇਸ ਨੂੰ ਫੈਸਲਾ ਕਰਨ। ਮੈਂ ਕਿਸੇ ਦੇ ਹੱਕ ਜਾਂ ਕਿਸੇ ਦੇ ਨਾ ਹੱਕ ਦੀ ਗੱਲ ਨਹੀਂ ਕਰਦਾ, ਕਿਉਂਕਿ ਮੈਂ ਪਾਰਟੀ ਨਹੀਂ ਬਣਨਾ ਚਾਹੁੰਦਾ।
ਪਰ ਸਿੰਘ ਸਾਹਿਬ, ਇਸ ਵੇਲੇ ਇਸ ਵੇਲੇ ਜਿਸ ਹਿਸਾਬ ਦੇ ਨਾਲ ਪੰਥਕ ਪਾਰਟੀ ਜੂਝਦੀ ਪਈ ਹੈ ਜਾਂ ਕਹਿ ਦਈਏ ਕਿ ਹੇਠਲੇ ਪੱਧਰ ਤੇ ਪਹੁੰਚ ਚੁੱਕੀ ਹੈ, ਇਸ ਵੇਲੇ ਕੇਂਦਰ ਜਿਹੜਾ ਉਹ ਇੱਕੋ ਹੀ ਵਿਅਕਤੀ ਜਿਹੜਾ ਪ੍ਰਧਾਨ ਹੈ ਉਹ ਬਣਿਆ ਹੋਇਆ, ਔਰ ਸਵਾਲ ਬਾਰ-ਬਾਰ ਉਹੀ ਖੜਦਾ ਪਿਆ, ਜੇ ਪਾਰਟੀ ਬਚਾਣੀ ਹੈ ਤਾਂ ਕੀ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਹੋਣਾ ਸਹੀ ਹੈ ਜਾਂ ਗਲਤ ਹੈ? ਇਸੇ ਸਵਾਲ ਦੇ ਉੱਤੇ ਹਰ ਕੋਈ ਟਿਕਿਆ ਹੋਇਆ ਇਸ ਵੇਲੇ।
ਨਹੀਂ, ਇਹ ਸਵਾਲ ਹੀ ਗਲਤ ਹੈ। ਜਿਹੜੇ ਸਵਾਲ ਇਸ ਤੇ ਟਿਕੇ ਨੇ ਉਹਨਾਂ ਦੀ ਆਪਣੀ ਮਨਸ਼ਾ ਕੀ ਹੋ ਸਕਦੀ ਹੈ, ਉਹਨਾਂ ਦੀ ਮਨਸ਼ਾ ਜਾਣਨ। ਮੈਂ ਕਹਿੰਦਾ ਕਿ ਵਿਅਕਤੀ ਦਾ ਸਵਾਲ ਨਹੀਂ ਹੈ।
ਹੂੰ
ਵਿਅਕਤੀ ਦਾ ਸਵਾਲ ਉਸ ਵੇਲੇ ਕਿੱਥੇ ਸੀ ਜਦੋਂ ਬਾਈ ਮੰਜੀਆਂ ਲੱਗ ਗਈਆਂ ਸਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਬਾਬਾ ਬਕਾਲੇ ਕਹਿਣ ਦੇ ਉੱਤੇ।
ਹੂੰ
ਆਖਰ ਤਾਂ ਵੀ ਤਾਂ ਇਸ ਕੌਮ ਨੇ ਪਹਿਲੇ ਵਾਰੀ ਸੰਗਤ ਨੇ ਗੁਰੂ ਐਸਟੈਬਲਿਸ਼ ਕੀਤਾ।
ਹੂੰ
ਪਹਿਲਾਂ ਗੁਰੂ ਹੀ ਗੁਰੂ ਨੂੰ ਐਸਟੈਬਲਿਸ਼ ਕਰਕੇ ਜਾਂਦੇ ਨੇ।
ਹੂੰ
ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਪੰਚਾਇਤ ਦਾ ਗਠਨ ਕੀਤਾ, ਉਸ ਵੇਲੇ ਵੀ ਆਖਰ ਪੰਚਾਇਤ ਦਾ ਗਠਨ, ਮੈਂ ਇਸ ਹਲਕੇ 'ਚ ਨਹੀਂ ਜਾਂਦਾ ਕਿ ਉਸ ਵੇਲੇ ਕੀ ਹੋਇਆ ਕੀ ਨਹੀਂ ਹੋਇਆ, ਮੈਂ ਇਸ ਝਗੜੇ 'ਚ ਨਹੀਂ ਪੈਣਾ ਚਾਹੁੰਦਾ, ਪਰ ਇਹ ਤਾਂ ਮੈਂ ਕਹਿੰਦਾ ਕਿ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿਅਕਤੀਵਾਦ ਨੂੰ ਖਤਮ ਕਰਕੇ ਪੰਚਾਇਤੀ ਰਾਜ ਇੰਸਟੀਟਿਊਸ਼ਨ ਸਥਾਪਿਤ ਕਰ ਦੇ ਸਕਦੇ ਨੇ, ਅੱਜ ਤਾਂ ਸਾਡੇ ਕੋਲ ਮਸ਼ੀਨਰੀ ਹੈ, ਸਾਡਾ ਸਿਸਟਮ ਹੈ, ਸਾਡੇ ਕੋਲ ਸ਼੍ਰੋਮਣੀ ਕਮੇਟੀ ਬਣੀ ਹੋਈ ਹੈ।
ਹੂੰ ਹੂੰ
ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੈਠ ਕੇ ਇਸ ਦਾ ਫੈਸਲਾ ਕਰੇ, ਅਕਾਲ ਤਖਤ ਸਾਹਿਬ ਜਥੇਦਾਰ ਫੈਸਲਾ ਕਰਨ, ਬਜਾਏ ਕਿ ਕਿਸੇ ਹੋਰ ਨੂੰ ਬੁਲਾਣ ਕੇ, ਬਜਾਏ ਕਿ ਜਿਹੜਾ ਇਲੈਕਟਿਡ ਬਾਡੀਜ਼ ਹੈ ਉਹ ਤਾਂ ਰੈਪਰੈਜ਼ੈਂਟ ਕਰ ਰਹੀਆਂ ਨੇ।
ਹੂੰ
ਇਹ ਜ਼ਰੂਰ ਕਹਿਣਾ ਕਿ ਸ਼੍ਰੋਮਣੀ ਕਮੇਟੀ ਵਿੱਚ ਵੀ ਜਿਹੜਾ ਡੇਰੇਦਾਰਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਵੱਧ ਗਿਆ, ਉਹ ਵੀ ਇੱਕ ਸਮੱਸਿਆ ਦਾ ਕਾਰਨ ਹੈ। ਸਾਨੂੰ ਬੜੇ ਖੁੱਲੇ ਦਿਲ ਨਾਲ ਇਹ ਆਉਣਾ ਚਾਹੀਦਾ ਤੇ ਰਸਤਾ ਕੱਢਣਾ ਚਾਹੀਦਾ, ਅਦਰਵਾਈਜ਼ ਬਹੁਤ ਕੌਮ ਲਈ ਸਮੱਸਿਆਵਾਂ ਦਾ ਕਾਰਨ ਬਣੇਗਾ। ਇਹ ਮੇਰਾ ਕਹਿਣਾ।
ਹੂੰ। ਅੱਛਾ ਸਿੰਘ ਸਾਹਿਬ, ਇਹ ਵੀ ਦੱਸਿਓ ਕਿ ਤੁਸੀਂ ਕੀ ਸੋਚਦੇ ਹੋ, ਸੁਖਬੀਰ ਸਿੰਘ ਬਾਦਲ ਜੇ ਪਾਰਟੀ ਦੇ ਪ੍ਰਧਾਨ ਰਹਿੰਦੇ ਵੀ ਹੈ ਤਾਂ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਵੇਗੀ? ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਪਾਰਟੀ ਨੂੰ ਤਾਂ ਵੱਲ ਨੂੰ ਲਿਜਾ ਸਕਦੇ ਆ?
ਤੁਸੀਂ ਮੇਰੇ ਕੋਲੋਂ ਉਹ ਜਿਹੜੀ ਗੱਲ ਅਖਵਾਉਣਾ ਚਾਹੁੰਦੇ ਹੋ, ਮੈਨੂੰ ਕੋਈ ਤਕਲੀਫ ਨਹੀਂ ਹੈ।
ਹੂੰ ਨਹੀਂ, ਮੈਂ ਮੈਂ ਅਸਲ 'ਚ ਪੁੱਛਣਾ ਚਾਹੁੰਦਾ।
ਸੁਖਬੀਰ ਬਾਦਲ ਦਾ ਨਹੀਂ ਨਹੀਂ ਮੈਂ ਤੁਹਾਡੀ ਗੱਲ ਨੂੰ ਮੈਂ ਮੰਨਦਾ, ਮੈਂ ਤੁਹਾਡੇ ਇਸ ਵਿਚਾਰ ਦਾ ਵੀ ਹਾਂ ਕਿ ਵਿਅਕਤੀ ਕੋਈ ਸਸਟੇਨੇਬਿਲਿਟੀ ਨਹੀਂ ਕਰ ਸਕਦਾ, ਵਿਅਕਤੀ ਕੋਈ ਤਾਕਤ ਨਹੀਂ, ਵਿਅਕਤੀ ਤਾਕਤ ਨਹੀਂ ਬਣ ਸਕਦਾ।
ਹੂੰ ਹੂੰ ਮੈਂ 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 ਐਕਚੁਅਲੀ ਪੋਲੀਟੀਕਲ ਇਨਫਲੂਐਂਸ ਬਾਰੇ ਜਾਣਨਾ ਚਾਹੁੰਦਾ, ਤੁਸੀਂ ਕੀ ਸੋਚਦੇ ਹੋ ਕਿ ਸੁਖਬੀਰ ਬਾਦਲ ਦਾ ਪੋਲੀਟੀਕਲ ਇਨਫਲੂਐਂਸ ਹੈਗਾ?
ਮੈਂ ਇਹਦੇ ਵਾਸਤੇ ਨਹੀਂ ਨਹੀਂ ਮੈਂ ਤੁਹਾਡੀ ਗੱਲ ਨਾਲ ਗੱਲ ਕਰਦੇ ਹੋਏ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਕਿਸੇ ਹੋਰ ਦੇ ਉੱਤੇ ਮੈਨੂੰ ਕਿਸੇ ਟਾਈਪ ਦਾ ਕੋਈ ਇਤਰਾਜ਼ ਨਹੀਂ। ਇਹਨਾਂ ਨੂੰ ਇੱਕ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਅਸੀਂ ਓਥ ਲੈਂਦੇ, ਅੰਮ੍ਰਿਤ ਕੀ ਅਸੀਂ ਓਥ ਲੈਂਦੇ ਹਾਂ ਕਿ ਇਹ ਕੰਮ ਕਰਾਂਗੇ, ਇਹ ਕੰਮ ਨਹੀਂ ਕਰਾਂਗੇ।
ਠੀਕ ਹੈ। ਹੂੰ ਹੂੰ
ਇਹਨਾਂ ਨੂੰ ਇੱਕ ਬਾਕਾਇਦਾ ਤੌਰ ਤੇ ਓਥ ਲੈਣੀ ਚਾਹੀਦੀ ਹੈ ਕਿ ਜਿਹੜੀਆਂ ਪਿੱਛੇ ਗਲਤੀਆਂ ਸਾਡੇ ਕੋਲ ਹੋਈਆਂ, ਉਹਨਾਂ ਗਲਤੀਆਂ ਦੀ ਅਸੀਂ ਮਾਫੀ ਮੰਗਦੇ ਹਾਂ, ਅੱਗੇ ਤੋਂ ਅਸੀਂ ਉਸ ਵਿਚਾਰਧਾਰਾ ਜਿਹੜੀ ਨਾਨਕ ਵਿਚਾਰਧਾਰਾ ਹੈ, ਅੱਜ ਦੋ ਵਿਚਾਰਧਾਰਾ ਕੰਮ ਕਰ ਰਹੀਆਂ ਨੇ, ਇੱਕ ਪਾਸੇ ਆਰ ਐਸ ਐਸ ਦੀ ਹਿੰਦੂਤਵ ਵਿਚਾਰਧਾਰਾ, ਇੱਕ ਪਾਸੇ ਨਾਨਕ ਵਿਚਾਰਧਾਰਾ।
ਹੂੰ
ਉਹ ਭਾਵੇਂ ਉਸ ਨੂੰ ਗਾਂਧੀ ਵਿਚਾਰਧਾਰਾ ਕਹਿਣ, ਭਾਵੇਂ ਉਹ ਕੋਈ ਵੀ ਕਹਿਣ, ਉਹ ਨਾਨਕ ਵਿਚਾਰਧਾਰਾ ਦੀ ਗੱਲ ਹੈ।
ਹੂੰ
ਜਿਹੜਾ ਇੰਡੀਆ ਗਠਬੰਧਨ ਦੇ ਜਿਹੜੇ ਹਾਲਾਤ ਦੇਖੇ ਨੇ, ਉਹ ਨਾਨਕ ਵਿਚਾਰਧਾਰਾ ਤੇ ਸਸਟੇਨ ਕੀਤੇ ਨੇ, ਕਿਉਂਕਿ ਅਸੀਂ ਹਿੰਮਤ ਨਹੀਂ ਕਰ ਪਾ ਰਹੇ ਇਸ ਵਿਚਾਰ ਨੂੰ ਲੋਕਾਂ ਦੇ ਸਾਹਮਣੇ ਸ਼ੇਅਰ ਕਰਨ ਦਾ।
ਹੂੰ
ਇਸ ਵੇਲੇ ਸਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਉਹੀ ਹੈ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸਾਹਮਣੇ ਸੀ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਸੀ, ਜਿਹੜਾ ਮੱਖਣ ਸਾਹਿਬ ਲੁਬਾਣੇ ਦੇ ਸਾਹਮਣੇ ਸੀ। ਸੋ ਮੇਰਾ ਇਹ ਕਹਿਣਾ ਕਿ ਕੀ ਅੱਜ ਅਸੀਂ ਐਸਾ ਫੈਸਲਾ ਨਹੀਂ ਕਰ ਸਕੇ, ਇਹ ਸਾਨੂੰ ਸਾਡਾ ਸਵਾਲ ਹੈ, ਕਿਉਂਕਿ ਇਹਦੇ ਨਾਲ ਸਾਡਾ ਨੁਕਸਾਨ, ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਤੇ ਸਿੱਖਾਂ ਦੇ ਇਸ ਨੁਕਸਾਨ ਨੂੰ ਬਚਾਇਆ ਜਾਣਾ ਚਾਹੀਦਾ।
ਠੀਕ ਹੈ, ਬਿਲਕੁਲ। ਔਰ ਮੈਂ ਇਹਦੇ ਨਾਲ ਇਹ ਵੀ ਜਾਣਨਾ ਚਾਹੁੰਦਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਇੱਕ ਇਤਿਹਾਸਕ ਪਾਰਟੀ ਹੈ, ਇਹਦਾ ਇਤਿਹਾਸ ਬੜਾ ਵੱਡਾ ਆ, ਔਰ ਖਾਸ ਕਰਕੇ ਦੋ ਹਜ਼ਾਰ ਵੀਹ ਤੋਂ ਬਾਅਦ ਜਿਸ ਤਰ੍ਹਾਂ ਹੋਂਦ ਵਿੱਚ ਆਈ ਔਰ ਜੋ ਕੁਝ ਵਾਪਰਿਆ ਹਰ ਹਰ ਕੋਈ ਜਾਣਦਾ ਆ, ਸਮਝਦਾ ਆ। ਪਰ ਇਹੋ ਜਿਹੀ ਸਥਿਤੀ ਜਦੋਂ ਹੁਣ ਆ ਕੇ ਬਣ ਗਈ, ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਨਹੀਂ ਪੈ ਰਹੀਆਂ, ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ, ਪੋਲੀਟੀਕਲ ਲੈਵਲ ਦੇ ਉੱਤੇ ਸਟੈਂਡਰਡ ਜਮਾ ਹੀ ਨੀਚੇ ਵੱਲ ਨੂੰ ਚਲਾ ਗਿਆ, ਇਹੋ ਜਿਹੀ ਸਥਿਤੀ ਦੇ ਵਿੱਚੋਂ ਫਿਰ ਕਿਵੇਂ ਉੱਭਰਿਆ ਜਾ ਸਕਦਾ? ਮੈਂ ਜ਼ਰੂਰ ਤੁਹਾਡੇ ਤੋਂ ਜਾਣਨਾ ਚਾਹੂੰਗਾ।
ਮੈਂ ਬਿਲਕੁਲ ਤੁਹਾਡਾ ਅਪਵਾਦ ਵਿੱਚੋਂ ਹੀ ਕੋਈ ਰਿਸ਼ਤੇ ਨਿਕਲਦੇ ਨੇ। ਜਦੋਂ ਤਕਲੀਫਾਂ ਆਉਂਦੀਆਂ ਨੇ, ਕੌਮਾਂ ਜਦੋਂ ਸੰਕਟ ਵਿੱਚੋਂ ਗੁਜ਼ਰਦੀਆਂ ਨੇ, ਜਦੋਂ ਬਾਰਾਂ ਮਿਸਲਾਂ ਬਣੀਆਂ ਸੀ, ਕੌਮ ਸੰਕਟ ਵਿੱਚੋਂ ਗੁਜ਼ਰ ਰਹੀ ਸੀ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਥਾਪਿਤ ਕਰ ਗਿਆ ਕੌਮਾਂ ਨੇ, ਅਫਗਾਨਿਸਤਾਨ ਤੱਕ ਅਸੀਂ ਰਾਜ ਲੈ ਲਿਆ।
ਹੂੰ
ਕੌਮਾਂ ਤੱਕ ਸੰਕਟ ਵਿੱਚੋਂ ਨਿਕਲਦੀਆਂ ਨੇ।
ਹੂੰ
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਜੋਤੀ ਜੋਤ ਸਮਾਏ, ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹ ਸੰਕਟ ਸੀ, ਤੇ ਬਾਬਾ ਬੰਦਾ ਸਿੰਘ ਬਹਾਦਰ ਅੱਜ ਵੀ ਦੁਨੀਆ ਦੇ ਇਤਿਹਾਸ ਵਿੱਚ ਉਸ ਇਤਿਹਾਸ ਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਜ਼ਿਮੀਂਦਾਰੀ ਪ੍ਰਥਾ ਨੂੰ ਤੋੜਤਾ। ਇਹ ਮੈਂ ਇਹ ਸਮਝਦਾ ਕਿ ਇਸ ਅਪਵਾਦ ਵਿੱਚੋਂ ਹੀ ਕੋਈ ਨਾ ਕੋਈ ਰਸਤਾ ਨਿਕਲੇਗਾ।
ਹੂੰ
ਕੇਵਲ ਤੇ ਕੇਵਲ ਰਲ ਬੈਠ ਕੇ, ਮਿਲ ਬੈਠ ਕੇ ਸੰਵਾਦ ਕਰਨਾ ਚਾਹੀਦਾ, ਵਿਵਾਦ ਨਹੀਂ ਕਰਨਾ ਚਾਹੀਦਾ। ਸਵਾਲ ਹੈ ਸੰਵਾਦ ਦਾ।
ਅੱਛਾ, ਰਸਤੇ ਰਸਤੇ ਦੇ ਨਾਂ ਦੇ ਉੱਤੇ ਕੁਝ ਧੜੇ ਜ਼ਰੂਰ ਬਣਦੇ ਪਏ, ਜਿਵੇਂ ਤੁਸੀਂ ਕਿਹਾ ਰਸਤਾ ਨਿਕਲਣਾ ਚਾਹੀਦਾ। ਇੱਕ ਬਾਗੀ ਧੜਾ ਆ ਜਿਹਨੇ ਇਹ ਸਾਰਾ ਮਾਮਲਾ ਚੱਕਿਆ, ਔਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ ਖਾਲਸਾ ਵਾਲਾ ਧੜਾ ਜਿਹੜਾ ਬਣਦਾ ਪਿਆ ਉਹ ਹੈ। ਤੁਸੀਂ ਕਿਸ ਨੂੰ ਦੇਖਦੇ ਹੋ ਇਸ ਰਸਤੇ ਦੇ ਪੰਧੀ?
ਮੈਂ ਸਮਝਦਾ ਕਿ ਜਿਹੜਾ ਅੰਮ੍ਰਿਤਪਾਲ ਵਾਲਾ ਜਾਂ ਸਰਬੱਤ ਖਾਲਸਾ ਜਾਂ ਕੋਈ ਬਾਕੀ ਨੇ, ਇਹ ਉਵੇਂ ਹੀ ਧੜੇ ਨੇ ਜਿਸ ਤਰ੍ਹਾਂ ਬਾਈ ਮੰਜੀਆਂ ਲੱਗੀਆਂ ਸਨ।
ਹੂੰ
ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਲੈਣਾ ਦੇਣਾ ਇੱਕੋ ਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੌ ਸਾਲ ਦਾ ਇਤਿਹਾਸਕ ਕਮੇਟੀ ਹੈ।
ਠੀਕ ਹੈ।
ਸ਼੍ਰੋਮਣੀ akalidal ਸੌ ਸਵਾ ਸੌ ਇੱਕ ਸੌ ਦੋ ਸਾਲ ਤਿੰਨ ਸਾਲ ਦੀ ਇਤਿਹਾਸਕ ਕਮੇਟੀ ਹੈ।
ਹੂੰ
ਸਾਡੇ ਸਾਹਮਣੇ ਇੱਕ ਪੋਲੀਟੀਕਲ ਸਾਡਾ ਰਸਤਾ ਹੈ, ਸਾਡੇ ਕੋਲ ਉਸ ਤੋਂ ਬਿਨਾਂ ਕੋਈ ਚਾਰਾ ਨਹੀਂ।
ਹੂੰ
ਇਹ ਬਾਕੀਆਂ ਫਜ਼ੂਲ ਨੇ।
ਹੂੰ
ਇਹ ਕੋਈ ਆ ਕੇ ਕੋਈ ਕੌਣ ਬੰਦਾ ਆਂਦਾ ਹੈ, ਕਿਸ ਦੀ ਕਿਹਦੀ ਬੈਕ ਤੇ ਕੌਣ ਬੈਠਾ ਹੈ, ਕੀ ਉਸਨੇ ਕੀਤਾ। ਸੋ ਮੈਂ ਉਹਨਾਂ ਦੇ ਕਾਰਨਾਂ ਵਿੱਚ ਨਹੀਂ ਜਾਣਾ ਚਾਹੁੰਦਾ। ਕੌਮਾਂ ਨੂੰ ਬਹੁਤ ਸਾਰੇ ਵੇਲੇ ਬਹੁਤ ਸਾਰੀਆਂ ਹਾਲਾਤਾਂ ਚੋਂ ਨਿਕਲਿਆ। ਮੈਂ ਉੱਨੀ ਸੌ ਚੁਰਾਸੀ ਆਪਣੇ ਸਾਹਮਣੇ ਦੇਖਿਆ, ਬਲੂ ਸਟਾਰ ਆਪਰੇਸ਼ਨ ਵੀ ਆਪਣੇ ਸਾਹਮਣੇ ਦੇਖਿਆ।
ਹੂੰ ਹੂੰ
ਉਹ ਮੈਂ ਹੱਲ ਹੁੰਦੇ ਹੁੰਦੇ ਅਸੀਂ ਉਹ ਡਿਸਟਰਬ ਡਿਸਟਰੈਕਟ ਹੁੰਦੇ ਵੀ ਦੇਖੇ ਨੇ। ਸੋ ਮੇਰਾ ਇਹ ਕਹਿਣਾ ਕਿ ਸਾਨੂੰ ਮੁੜ ਕੇ ਸਾਨੂੰ ਇਹ ਗੱਲ ਅੱਜ ਇਹ ਸ਼ਬਦ ਲੈਣੀ ਚ ਜੋ ਵੀ ਆਏ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹ ਸ਼ਬਦ ਲਵੇ ਕਿ ਇਹ ਚੰਗੇ ਨੇ। ਮੈਂ ਇੱਕ ਸਾਖੀ ਸੁਣਾ ਕੇ ਤੁਹਾਡੇ ਸਾਹਮਣੇ ਗੱਲ ਨੂੰ ਪੂਰਿਆਂ ਕਰ ਦਿੰਦਾ। ਗੁਰੂ ਨਾਨਕ ਸਾਹਿਬ ਸੱਜਣ ਕੋਲ ਗਏ।
ਹੂੰ
ਸੱਜਣ ਚੰਗਾ ਬੰਦਾ ਹੋਏਗਾ, ਉਸਨੇ ਚੰਗੇ ਧਰਮਸ਼ਾਲਾ ਬਣਾਈ ਸਾਰੀ, ਤਾਂ ਹੀ ਉਹਦੇ ਕੋਲ, ਤਾਂ ਹੀ ਉਹਦਾ ਨਾਂ ਸੱਜਣ ਸੀ। ਜਦੋਂ ਗੁਰੂ ਨਾਨਕ ਸਾਹਿਬ ਗਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਤਾਂ ਉਹ ਸਾਰਾ ਹੀ ਗੰਦ ਹੁੰਦਾ ਜਿਹੜਾ।
ਹੂੰ
ਉਸੇ ਸੱਜਣ ਨੂੰ ਕੇਵਲ ਇਸ ਸ਼ਬਦ ਨੇ ਹੀ ਚੇਂਜ ਕਰਤਾ, ਉਜਲ ਕੇਹਾ ਚਿਲਕਣਾ ਕੋਟਮ ਕਾਲੜੀ ਮਸ ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ।
ਹੂੰ
ਤੇ ਉਹੀ ਸੱਜਣ ਸਿੱਖਾਂ ਦਾ ਪਹਿਲਾ ਪ੍ਰਚਾਰਕ ਬਣ ਗਿਆ। ਇਹ ਸਵਾਲ ਨਹੀਂ ਹੈ ਕਿ ਜਿਹੜਾ ਕੱਲ ਗੰਦ ਜਿਹਦੇ ਉੱਤੇ ਇਲਜ਼ਾਮ ਸਨ ਉਹ ਕੱਲ ਨੂੰ ਚੰਗਾ ਨਹੀਂ ਹੋ ਸਕੇਗਾ।
ਹੂੰ
ਮੇਰਾ ਇਹ ਇਸ਼ੂ ਨਹੀਂ ਹੈ।
ਹੂੰ ਹੂੰ
ਪਾਪ ਬੁਰਾ ਪਾਪੀ ਕੋ ਪਿਆਰਾ, ਤੇ ਇਸ ਕਰਕੇ ਸਾਨੂੰ ਪਾਪ ਤੇ ਪਾਪੀ ਤੋਂ ਉੱਤੇ ਉੱਠਣਾ ਚਾਹੀਦਾ।
ਹੂੰ
ਸਾਨੂੰ ਇੱਕ ਦੂਜੇ ਦੇ ਨਾਲ, ਅਸੀਂ ਸਾਰੇ ਸਿੱਖ ਹਾਂ, ਸਾਨੂੰ ਸਿੱਖਾਂ ਨੂੰ ਮਿਲ ਕੇ ਬੈਠ ਕੇ, ਮੈਂ ਕੇਵਲ ਤੇ ਕੇਵਲ ਅਪੀਲ ਇਹ ਕੀਤੀ ਹੈ ਕਿ ਸਾਨੂੰ ਸੰਵਾਦ ਕਰਨਾ ਚਾਹੀਦਾ, ਡਾਇਲੌਗ ਪ੍ਰੋਸੈਸ ਆਉਣਾ ਚਾਹੀਦਾ, ਵਿਵਾਦ ਵਿੱਚ ਨਹੀਂ ਖੜਾ ਹੋਣਾ ਚਾਹੀਦਾ।
ਹੂੰ
ਵਿਵਾਦ ਕਰਨ ਨੂੰ ਤਾਂ ਬਹੁਤ ਸਾਰੇ ਨੇ, ਹਰ ਬੰਦਾ ਕਹਿੰਦਾ ਕਿ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਦੂਜਾ ਕਹੇਗਾ ਮੈਂ ਵੀ ਅਕਾਲ ਤਖਤ ਦਾ ਜਥੇਦਾਰ ਹਾਂ, ਤੀਜਾ ਕਹੇਗਾ ਮੈਂ ਵੀ ਅਕਾਲ ਤਖਤ ਦਾ ਜਥੇਦਾਰ ਹਾਂ।
ਹੂੰ
ਜਥੇਦਾਰਾਂ ਦੀ ਬੜੀ ਲੰਬੀ ਲਾਈਨ ਹੈ। ਮੈਂ ਕਹਾਂ ਮੈਂ ਵੀ ਜਥੇਦਾਰ ਹਾਂ ਤੇ ਮੈਨੂੰ ਕੌਣ, ਇਹ ਇਹ ਇਸ਼ੂ ਹੀ ਨਹੀਂ ਹੈ। ਜਿਹੜਾ ਵਿਅਕਤੀਵਾਦ ਤੌਰ ਤੇ ਖੜਾ ਹੁੰਦਾ ਉਹ ਅੱਜ ਵੀ ਸਮੈਸ਼ ਕਰੇਗਾ, ਕੱਲ ਵੀ ਸਮੈਸ਼ ਕਰੇਗਾ। ਮੇਰੀ ਫਿਰ ਵੀ ਪੰਥ ਦੇ ਅੱਗੇ ਤੇ ਖਾਸ ਤੌਰ ਤੇ ਸ਼੍ਰੋਮਣੀ akalidal ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਅੱਗੇ ਬੇਨਤੀ ਹੈ ਕਿ ਇਹ ਇਲੈਕਟਿਡ ਬਾਡੀ ਹੈ, ਇਹ ਬਾਡੀ ਐਸਟੈਬਲਿਸ਼ਡ ਬਾਡੀ ਹੈ, ਇਸ ਨੂੰ ਡਿਸਟਰਬ ਨਹੀਂ ਕੀਤਾ ਜਾਣਾ ਚਾਹੀਦਾ। ਇਹਨਾਂ ਬਾਡੀਆਂ ਬਣਾਉਂਦਿਆਂ ਬਹੁਤ ਮੁਸ਼ਕਲ ਹੁੰਦਾ, ਇਹਨਾਂ ਨੂੰ ਇਨਫਰਾਸਟ੍ਰਕਚਰ ਨੂੰ ਬਣਾਉਂਦਿਆਂ ਬਹੁਤ ਸਮਾਂ ਲੱਗਦਾ, ਤੋੜਦਿਆਂ ਮਿੰਟ ਲੱਗਦੇ ਨੇ, ਇਸ ਨੂੰ ਟੁੱਟਣ ਨਹੀਂ ਦੇਣਾ ਚਾਹੀਦਾ। ਮੇਰੀਆਂ ਜਿਹੜੀ ਸੇਵਾਵਾਂ ਹੋਣਗੀਆਂ ਮੈਂ ਹਾਜ਼ਰ ਹਾਂ ਪੰਥਕ ਤੌਰ ਦੇ ਉੱਤੇ, ਮੈਂ ਕਦੇ ਪਿੱਛੇ ਹਟਿਆ ਨਹੀਂ, ਨਾ ਉਸ ਵੇਲੇ ਹਟਿਆ ਸੀ ਤੇ ਨਾ ਮੈਂ ਅੱਜ ਹਟ ਰਿਹਾ।
ਹੂੰ ਹੂੰ
ਸੋ ਮੇਰੀ ਅਪੀਲ ਹੈ ਉਹਨਾਂ ਸਾਰਿਆਂ ਦੇ ਅੱਗੇ ਕਿ ਇਸ ਵੇਲੇ ਕੌਮ ਹੀ ਨਹੀਂ ਤੁਹਾਡੇ ਵੱਲ ਦੇਖ ਰਹੀ, ਪੂਰਾ ਦੇਸ਼ ਤੁਹਾਡੇ ਵੱਲ ਦੇਖ ਰਿਹਾ। ਇਸ ਕਰਕੇ ਇਹ ਜਦੋਂ ਦੇਸ਼ ਤੁਹਾਨੂੰ ਦੇਖ ਰਿਹਾ ਤੇ ਤੁਹਾਡੀ ਇੱਕ ਇੱਜ਼ਤ ਤੇ ਮਾਣ ਤੇ ਮਰਿਆਦਾ ਹੈ, ਸਮੁੱਚੇ ਦੇਸ਼ ਤੇ ਵਿਸ਼ਵ ਵਿਸ਼ਵ ਵਿੱਚ ਤੁਸੀਂ ਆਪਣੀ ਥਾਂ ਰੱਖਦੇ ਹੋ। ਸਾਨੂੰ ਇਹ ਗੱਲ ਸੋਚਣੀ ਚਾਹੀਦੀ ਹੈ, ਇਹ ਇਲਜ਼ਾਮ ਤਰਾਸ਼ੀ ਤੋਂ ਬਾਹਰ ਨਿਕਲਣਾ ਚਾਹੀਦਾ ਤੇ ਬਾਬਿਆਂ ਤੋਂ ਆਪਣਾ ਪਿੰਡ ਛੁਡਾਉਣਾ ਚਾਹੀਦਾ ਕਿ ਇਹ ਜਿਹੜੇ ਵਿਅਕਤੀਵਾਦ ਡੇਰੇ ਜਿਹੜੇ ਮਾਇਆ ਇਕੱਠੀ ਕਰਨ ਵਾਸਤੇ ਦੁਕਾਨਾਂ ਖੋਲੀਆਂ ਨੇ, ਇਹਨਾਂ ਤੋਂ ਬਾਹਰ ਨਿਕਲਣਾ ਚਾਹੀਦਾ ਸਿੱਖ ਕੌਮ ਨੂੰ ਤੇ ਸਿੱਖਾਂ ਨੂੰ ਆਪਣਾ ਸੋਚਣਾ ਚਾਹੀਦਾ।
ਹੂੰ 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 ਹੂੰ
ਕੇਵਲ ਲਾਸਟ ਅੱਖਰ ਗੁਰੂ ਨਾਨਕ ਸਾਹਿਬ ਦੇ ਕਹਿ ਕੇ ਮੈਂ ਤੁਹਾਡੇ ਅੱਗੇ ਕਹਿਣ ਲੱਗਾ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ।
ਹੂੰ
ਰੱਬ ਨੇ, ਅਕਾਲ ਪੁਰਖ ਨੇ ਸਾਨੂੰ, ਗੁਰੂ ਨਾਨਕ ਸਾਹਿਬ ਨੇ ਸਾਨੂੰ ਅਕਲ ਦੇ ਨਾਲ ਜੋੜਿਆ, ਸਾਨੂੰ ਅਕਲ ਦੇ ਨਾਲ ਕੰਮ ਕਰਨਾ ਚਾਹੀਦਾ, ਵਿਚਾਰਾਂ ਕਰਨੀਆਂ ਚਾਹੀਦੀਆਂ, ਰੋਸ ਨਾ ਕੀਜੈ, ਉੱਤਰ ਦੀਜੈ।
ਹੂੰ ਹੂੰ
ਸਾਨੂੰ ਇੱਕ ਦੂਜੇ ਦੇ ਖਿਲਾਫ ਤਰਾਸ਼ੀਆਂ ਨਹੀਂ ਕਰਨੀ ਚਾਹੀਦੀ। ਨਾ ਮੈਂ ਇਸ ਵਿਚਾਰ ਵਿੱਚ ਹਾਂ, ਮੇਰੇ ਲਈ ਸੁਖਬੀਰ ਸਿੰਘ ਬਾਦਲ ਹੋਵੇ, ਮੇਰੇ ਲਈ ਭਾਵੇਂ ਕੋਈ ਹੋਵੇ, ਹਾਂ ਉਹਨਾਂ ਨੂੰ ਇਹ ਤੈਅ ਕਰਨਾ ਪਏਗਾ ਕਿ ਅੱਜ ਤੋਂ ਅਸੀਂ ਆਰ ਐਸ ਐਸ ਦੇ ਏਜੰਡੇ ਨੂੰ ਛੱਡ ਰਹੇ ਹਾਂ ਤੇ ਆਰ ਐਸ ਐਸ ਦੇ ਏਜੰਡੇ ਦਾ ਜਿਹੜਾ ਹੈ ਉਹ ਹਿੰਦੂਤਵ ਦਾ ਏਜੰਡੇ ਦੇ ਅਸੀਂ ਨਾਲ ਨਹੀਂ ਖੜੇ ਹੋ ਸਕਦੇ। ਸਾਨੂੰ ਇਹ ਗੁਰੂ ਨਾਨਕ ਦੇ ਏਜੰਡੇ ਦੇ ਨਾਲ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਏਜੰਡੇ ਨਾਲ ਖੜਾ ਹੋਣਾ ਚਾਹੀਦਾ, ਜਿਹੜਾ ਸਾਰਿਆਂ ਨੂੰ ਲੈ ਕੇ ਚੱਲਿਆ, ਸਾਰਿਆਂ ਨੂੰ ਮਿਲਾ ਕੇ ਚੱਲਿਆ, ਤਾਂ ਹੀ ਕੰਮ ਹੋ ਸਕਦਾ। ਮੈਂ ਉਹਨਾਂ ਨੂੰ ਇੱਕ ਅਪੀਲ ਕਰਦਾ ਕਿ ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ। ਤੇ ਬਿਲਕੁਲ ਇਹ ਉਹ ਸਾਰੇ ਤੱਥ ਸੀ ਜਿਹੜੇ ਤੁਹਾਡੇ ਸਾਹਮਣੇ ਰੱਖੇ ਗਏ। ਸਰਦਾਰ ਦਇਆ ਸਿੰਘ ਸਾਡੇ ਨਾਲ ਮੌਜੂਦ ਸੀ, ਉਹਨਾਂ ਨੇ ਕੁਝ ਗੱਲਾਂ ਵਿਸ਼ੇਸ਼ ਤੌਰ ਤੇ ਦੱਸੀਆਂ। ਇੱਕ ਵੱਖਰਾ ਨੈਰੇਟਿਵ ਜ਼ਰੂਰ ਸਾਹਮਣੇ ਆਇਆ, ਕਿਉਂਕਿ ਜੋ ਹੁਣ ਤੱਕ ਚੱਲਦਾ ਪਿਆ ਉਹਦੇ ਵਿੱਚ ਆਰ ਜਾਂ ਪਾਰ ਦੀ ਗੱਲ ਹੋ ਰਹੀ ਹੈ, ਪਰ ਸੰਵਾਦ ਦੀ ਗੱਲ ਕਿਸੇ ਨੇ ਨਹੀਂ ਸੀ ਕੀਤੀ। ਉਸ ਮਾਮਲੇ ਵਿੱਚ ਸੰਵਾਦ ਦੀ ਗੱਲ ਲੈ ਕੇ ਸਰਦਾਰ ਦਇਆ ਸਿੰਘ ਆਏ ਨੇ ਔਰ ਇਹ ਸੰਵਾਦ ਦੀ ਗੱਲ ਹੁਣ ਕਿਸ ਹੱਦ ਤੱਕ ਜਾਵੇਗੀ ਇਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਆਉਂਦੇ ਸਮੇਂ ਦੱਸਦੇ ਰਵਾਂਗੇ, ਉਹ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.